ਕਿੰਨਾ ਵੱਡਾ ਜਾਮ ਜਿਹੜਾ ਇੱਥੇ ਲੱਗਾ ਕਿ ਟੂ ਵੇ ਵੱਲੋਂ ਗੱਡੀਆਂ ਜਿਹੜੀਆਂ ਆਉਂਦੀਆਂ, ਵੱਡੀਆਂ ਕਾਰਾਂ ਜਿਹੜੀ ਫੋਰ ਵੀਲਰ ਹੈਗੇ ਨੇ, ਉੱਥੇ ਆ ਕੇ ਫਸਦੇ ਨੇ।
ਸਿਰਫ ਇਸ ਬਾਜ਼ਾਰ ਦੇ ਵਿੱਚ ਟੂ ਵੀਲਰ, ਰਿਕਸ਼ੇ ਵਾਲੇ, ਇਹਦੇ ਚ ਈ ਰਿਕਸ਼ਾ ਨਾ ਵੜੇ ਤੇ ਵੱਡੀਆਂ ਗੱਡੀਆਂ ਨਾ ਵੜਨ, ਤਾਂ ਜੋ ਜਾਮ ਨਾ ਲੱਗੇ, ਸਾਡੇ ਬਾਜ਼ਾਰਾਂ ਨੂੰ ਮੁੜ ਕੇ ਰੌਣਕ ਸਾਡੇ ਬਾਜ਼ਾਰਾਂ 'ਚ ਬਹਾਲ ਰਵੇ।
ਘੱਟੋ ਘੱਟ 30 ਬੰਦਿਆਂ ਦੀ ਚੋਰੀ ਹੋਈ ਹੈ ਕੱਲ, ਜਿਹਨਾਂ ਦਾ ਮੋਬਾਈਲ ਕੱਢੇ ਗਏ ਆ, ਪੈਸੇ ਕੱਢੇ ਗਏ ਆ। ਇੰਨਾ ਜ਼ਿਆਦਾ ਘੱਟੋ ਘੱਟ 30 ਕੰਪਲੇਂਟਾਂ ਗਈਆਂ ਹੋਣਗੀਆਂ ਘੱਟੋ ਘੱਟ ਥਾਣੇ ਦੇ ਵਿੱਚ, ਘੱਟੋ ਘੱਟ 30 ਕੰਪਲੇਂਟਾਂ।
4-4 ਘੰਟੇ ਜਾਮਾਂ ਕਢਾਈ ਜਾਓ, ਲੋਕਾਂ ਨਾਲ ਲੜੀ ਜਾਓ ਬਹਿ ਕੇ। ਕਿਸੇ ਨੂੰ ਸੁਧਾਰੋ, ਗੱਡੀ ਵਾਲੇ ਨੂੰ ਸੁਧਾਰ ਲਓ, ਗੱਡੀ ਵਾਲੇ ਆਪ ਨਹੀਂ ਹਟਦੇ। ਹੁਣ 5 ਮਿੰਟ ਆਣੇ ਆ, ਦੇਖ ਲਿਓ, 5 ਮਿੰਟ ਬਾਅਦ ਫਿਰ ਜਾਮ ਲੱਗ ਜਾਣਾ।
ਸਿਰਫ ਇੱਕ ਈ ਰਿਕਸ਼ਾ ਬੰਦ ਹੋ ਜਾਵੇ ਭਾਜੀ, ਇਹ ਲੜਾਈ ਦਾ ਘਰ ਹੈ। ਜਦੋਂ ਉਹਨਾਂ ਨੂੰ ਕਹੋ ਕਿ ਉਰੇ ਪਰੇ ਕਰ ਲਓ, ਪਿੱਛੇ ਕਰ ਲਓ, ਇਹ ਸਾਡੇ ਨਾਲ ਲੜਨ ਨੂੰ ਪੈਂਦੇ ਆ। ਅਸੀਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਬੰਦ ਕਰਾ ਦਿਓ, ਬਾਜ਼ਾਰ ਦੇ ਵਿੱਚ ਵਨ ਵੇ ਕਰਾ ਦਿਓ, ਹੋਰ ਸਾਨੂੰ ਕੋਈ ਚੱਕਰ ਨਹੀਂ ਹੈਗਾ ਈ ਰਿਕਸ਼ਾ ਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੈ ਕਿ Ludhiana ਸ਼ਹਿਰ ਦੇ ਇਸ ਬਾਜ਼ਾਰ ਦੇ ਜਿਹੜਾ ਚੌੜਾ ਬਾਜ਼ਾਰ, ਗੁੜ ਮੰਡੀ ਤੇ ਸਾਬਣ ਬਾਜ਼ਾਰ, ਇਹ ਬਾਜ਼ਾਰ ਐਸੇ ਬਾਜ਼ਾਰ ਹੈ ਜਿੱਥੇ ਜਾਮ ਜਿਹੜਾ ਲੱਗਦਾ, ਲੇਕਿਨ ਇਸ ਤੋਂ ਪਹਿਲੇ ਜਿਹੜਾ ਟ੍ਰੈਫਿਕ ਪੁਲਿਸ ਨੇ ਇੱਕ ਉਪਰਾਲਾ ਜਿਹੜਾ ਕੀਤਾ ਸੀਗਾ, ਵਨ ਵੇ ਕੀਤਾ ਗਿਆ ਸੀਗਾ, ਲੇਕਿਨ ਵਨ ਵੇ ਨਾ ਹੋਣ ਦੇ ਚਲਦਿਆਂ ਇਸ ਬਾਜ਼ਾਰ ਦੇ ਵਿੱਚ ਇੰਨਾ ਜਾਮ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿੰਨਾ ਵੱਡਾ ਜਾਮ ਹੈ। ਕੈਮਰਾਮੈਨ ਨੂੰ ਕਹੂੰਗਾ ਕੈਮਰੇ ਦੇ ਉੱਤੋਂ ਫੋਕਸ ਕਰਕੇ ਦਿਖਾਣਗੇ ਕਿੰਨਾ ਵੱਡਾ ਜਾਮ ਜਿਹੜਾ ਇੱਥੇ ਲੱਗਾ ਕਿ ਟੂ ਵੇ ਵੱਲੋਂ ਗੱਡੀਆਂ ਜਿਹੜੀਆਂ ਆਉਂਦੀਆਂ, ਵੱਡੀਆਂ ਕਾਰਾਂ ਜਿਹੜੀ ਫੋਰ ਵੀਲਰ ਹੈਗੇ ਨੇ, ਉੱਥੇ ਆ ਕੇ ਫਸਦੇ ਨੇ। ਫਸਣ ਤੋਂ ਬਾਅਦ ਜਿਹੜਾ ਜਾਮ ਲੱਗਦਾ, ਤੁਸੀਂ ਇੱਥੋਂ ਦੀ ਨਿਕਲਣ ਨੂੰ ਹੀ ਤੁਹਾਨੂੰ ਘੱਟੋ ਘੱਟ ਇੰਨਾ ਸਮਾਂ ਲੱਗ ਜਾਣਾ ਵਾ ਕਿ ਤੁਸੀਂ ਆਹ ਸੋਚੋਗੇ ਕਿ ਮੈਂ ਚੌੜੇ ਬਾਜ਼ਾਰ ਆ ਕੇ ਮੈਂ ਕੀਤਾ ਦਾ ਕੀਤਾ ਕੀ ਹੈ, ਚੌੜੇ ਬਾਜ਼ਾਰ 'ਚ ਮੈਨੂੰ ਮਿਲਿਆ ਕੀ ਹੈ, ਆ ਕੇ ਇੰਨਾ ਸਮਾਂ ਮੈਂ ਬਰਬਾਦ ਕਰ ਲਿਆ। ਇਸ ਬਾਜ਼ਾਰ ਦੇ ਵਿੱਚ ਜਿਹੜਾ ਵੱਡਾ ਚੌੜਾ ਬਾਜ਼ਾਰ, ਜਿਹਨੂੰ ਚੌੜਾ ਬਾਜ਼ਾਰ ਕਿਹਾ ਜਾਂਦਾ ਸੀ, ਅੱਜ ਨੂੰ ਇਹ ਹਾਲਾਤ ਇੰਨੇ ਮਾੜੇ ਹੋ ਚੁੱਕੇ ਹਨ। ਦੁਕਾਨਦਾਰ ਹੈ, ਕੀ ਨਾਮ ਹੈ?
ਭਾਈ, ਮੇਰਾ ਨਾਮ ਮੋਨੂ ਸ਼ਰਮਾ। ਅੱਜ ਕੱਲ੍ਹ ਸਾਡੇ ਬਾਜ਼ਾਰ 'ਚ ਨਾ ਜਿਹੜੇ ਇਹ ਈ ਰਿਕਸ਼ਾ ਹੋ ਗਈ, ਗੱਡੀਆਂ ਹੋ ਗਈਆਂ, ਲਾਸਟ ਟਾਈਮ ਇਦਾਂ ਹੁੰਦਾ ਸੀ, ਨੋ ਐਂਟਰੀ ਹੁੰਦੀ ਸੀ, ਜਿਹਦੇ ਕਰਕੇ ਸਾਡੇ ਬਾਜ਼ਾਰ ਮਾੜੇ ਮੋਟੇ ਬਚੇ ਹੋਏ ਸੀਗੇ। ਕੱਲ ਜਿਸ ਹਿਸਾਬ ਦੇ ਉੱਥੇ ਟ੍ਰੈਫਿਕ ਦੇ ਹਾਲਾਤ ਸੀਗੇ।
ਕੱਲ ਦੀ ਗੱਲ ਕਰਦੇ ਹੋ, ਅੱਜ ਹੀ ਹਾਲਾਤ ਆ?
ਅੱਜ ਵੀ ਦੇਖ ਲਓ। ਕੱਲ ਦੀ ਗੱਲ ਤਾਂ ਮੈਂ ਤਦ ਕਰਦਾ ਕਿ ਕੱਲ ਬਹੁਤ ਓਵਰ ਸੀਗਾ। ਮੈਂ ਤੁਹਾਨੂੰ ਕੱਲ ਦੀ ਵੀਡੀਓ ਵੀ ਵਿੱਚ ਦਿਖਾਊਂਗਾ। ਹਾਲਾਤ ਇਹੋ ਜਿਹੇ ਨੇ ਕਿ ਜਿਹਦੇ ਵਿੱਚ ਚਾਹੇ ਕਪੂਰ ਸਾਹਿਬ ਤੁਸੀਂ ਵੀ ਹੋ, ਇਨ ਕੇਸ ਤੁਸੀਂ ਫੈਮਿਲੀ ਨਾਲ ਮੇਰੀ ਸ਼ਾਪ ਤੇ ਸ਼ਾਪਿੰਗ ਕਰਨ ਆ ਰਹੇ ਹੋ, ਅੱਜ ਤੁਸੀਂ ਤੁਸੀਂ ਅੱਜ ਫਸ ਜਾਓਗੇ ਬਾਜ਼ਾਰ ਚ, ਆਓਗੇ ਦੁਬਾਰਾ?
ਮੈਂ ਆਊਂਗਾ ਨਹੀਂਗਾ। ਮੈਂ ਕਹਿੰਦਾ ਪਹਿਲੇ ਨਹੀਂ ਆਊਂਗਾ ਮੈਂ ਰਸ਼ ਦੇਖ ਕੇ।
ਭਾਈ, ਇਹੀ ਤਾਂ ਗੱਲ ਆ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਪ੍ਰਸ਼ਾਸਨ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇੱਕ ਘੰਟਾ ਘਰ ਹੋ ਗਿਆ, ਇੱਕ ਇੱਥੇ ਆ ਲਾਸਟ ਜਿਹੜਾ ਐਗਜ਼ਿਟ ਪੁਆਇੰਟ ਆਪਣਾ ਇਹ 3 ਨੰਬਰ ਡਿਵੀਜ਼ਨ ਤੋਂ ਅੱਗੇ ਆ ਕੇ ਜਿਹੜਾ ਉਹ ਚੌਂਕ ਪੈਂਦਾ, ਉੱਥੋਂ ਇੱਕ ਆਪਣਾ ਇਹ ਕਿਤਾਬ ਬਾਜ਼ਾਰ ਪਾਰਕਿੰਗ ਦੇ ਕੋਲੋਂ, ਇੱਕ ਆ ਮੀਨਾ ਬਾਜ਼ਾਰ ਚੌਂਕ, ਚਾਰੇ ਪਾਸੋਂ ਅਦਰ ਬਾਜ਼ਾਰਾਂ 'ਚ ਵੀ ਇਦਾਂ ਚੱਲਦਾ, ਚਾਰੇ ਪਾਸੋਂ ਨੋ ਐਂਟਰੀ ਕਰ ਦਿੱਤੀ ਜਾਵੇ। ਸਿਰਫ ਇਸ ਬਾਜ਼ਾਰ ਦੇ ਵਿੱਚ ਟੂ ਵੀਲਰ, ਰਿਕਸ਼ੇ ਵਾਲੇ, ਇਹਦੇ 'ਚ ਈ ਰਿਕਸ਼ਾ ਨਾ ਵੜੇ ਤੇ ਵੱਡੀਆਂ ਗੱਡੀਆਂ ਨਾ ਵੜਨ, ਤਾਂ ਜੋ ਜਾਮ ਨਾ ਲੱਗੇ, ਸਾਡੇ ਬਾਜ਼ਾਰਾਂ ਨੂੰ ਮੁੜ ਕੇ ਰੌਣਕ ਸਾਡੇ ਬਾਜ਼ਾਰਾਂ 'ਚ ਬਹਾਲ ਰਵੇ। ਅੱਜ ਦਾ ਟਾਈਮ ਜਿਸ ਹਿਸਾਬ ਦਾ ਹੈਗਾ।
ਇੰਨੀ ਸੋਹਣੀ ਰੌਣਕ ਲੈ ਰਹੇ ਹੋ ਤੁਸੀਂ, ਇੰਨਾ ਗਾਹਕ ਹੈ, ਇੰਨਾ ਫਤੂਨ ਭਰਿਆ ਹੋਇਆ।
ਭਾਜੀ, ਮੈਂ ਤੁਹਾਨੂੰ ਭਾਜੀ, ਨਾਰਾਜ਼ ਨਹੀਂ, ਮੈਂ ਇਹਦਾ ਤੁਹਾਨੂੰ ਰਿਜ਼ਲਟ ਦਿਖਾਣਾ।
ਇੰਨੀਆਂ ਗੱਡੀਆਂ ਲੱਗੀਆਂ, ਤਾਂ ਵੀ ਨਾਰਾਜ਼ ਹੋ ਯਾਰ।
ਸਾਡੇ ਗੁਆਂਢੀ ਨੇ, ਕੱਲ ਸਾਡੇ ਗੁਆਂਢੀਆਂ ਦਾ ਹਾਲ ਪਤਾ ਕੀ ਸੀਗਾ ਭਾਜੀ? ਇਹਨਾਂ ਦੀ ਦੁਕਾਨ ਦੇ ਅੰਦਰ ਸਾਰੀ ਦੁਕਾਨ ਖਾਲੀ ਸੀਗੀ।
ਵਿਚਾਰਿਆਂ ਦੀ ਦੁਕਾਨ ਅੰਦਰੋਂ ਪੂਰੀ ਖਾਲੀ ਪਈ ਸੀ, ਬਟ ਬਾਹਰ ਦੁਕਾਨ ਦੇ ਬਾਹਰ ਜੋ ਰਸ਼ ਸੀਗਾ, ਉਹਦਾ ਜੋ ਬੁਰਾ ਹਾਲ ਆ, ਮੈਂ ਤੁਹਾਨੂੰ ਵੀਡੀਓ ਦਿਖਾਊਂਗਾ। ਇਸ ਵੀਡੀਓ ਦੇਖੋ ਬਾਹਰ ਕੀ ਬੁਰਾ ਹਾਲ ਆ, ਅੰਦਰ ਦੁਕਾਨ ਸਾਰੀ ਖਾਲੀ ਪਈ।
ਇਹ ਨਾਲ ਚਲਾਵਾਂਗੇ ਅਸੀਂ। ਇਹ ਹਾਲਾਤ ਸੁਧਰਨਗੇ ਕਿ ਨਹੀਂ?
ਅਸੀਂ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇੱਕ ਵਾਰੀ ਇੱਥੋਂ ਜਿਹੜੀ ਇਹ ਗੱਡੀਆਂ ਦੀ ਐਂਟਰੀ ਆ ਤੇ ਈ ਰਿਕਸ਼ੇ ਦੀ ਐਂਟਰੀ, ਇਹ ਬੰਦ ਕੀਤੀ ਜਾਵੇ ਤਾਂ ਜੋ ਸਾਡੇ ਮੁੜ ਬਾਜ਼ਾਰਾਂ 'ਚ ਰੌਣਕ ਵਾਪਸ ਆਵੇ। ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਅਸੀਂ ਇਹ ਨਹੀਂ ਕਹਿੰਦੇ ਜੀ ਇੱਦਾਂ ਕਰ ਦਿਓ, ਉੱਦਾਂ ਕਰ ਦਿਓ। ਮੇਨ ਜਿਹੜੀ ਦਿੱਕਤ ਆ, ਸਭ ਤੋਂ ਵੱਡੀ ਪਰੇਸ਼ਾਨੀ ਇੱਥੇ ਇਹੀ ਆ, ਈ ਰਿਕਸ਼ੇ ਤੇ ਆ ਰਿਕਸ਼ੇ ਤੇ ਆ ਜਿਹੜੀ ਗੱਡੀਆਂ, ਜਿਨ੍ਹਾਂ ਦੇ ਕਰਕੇ ਕਿ ਲੰਘਣਾ ਵੀ ਔਖਾ ਹੋ ਜਾਂਦਾ। ਅੱਜ ਸਮਾਂ ਇਹ ਆ ਚੁੱਕਾ ਕਿ ਕੱਲ ਨੂੰ ਕੋਈ ਬਾਜ਼ਾਰ ਜਾ ਕੇ ਰਾਜੀ
ਕਿੰਨੀ ਉਮਰ ਹੋ ਗਈ ਹੈ?
ਮੇਰੀ ਹੋ ਗਈ 72 ਸਾਲ।
ਕਿੰਨੇ ਸਾਲ ਤੋਂ ਗੁੜ ਇੱਥੇ ਬੈਠੇ ਚੌੜੇ ਬਾਜ਼ਾਰ?
ਇੱਥੇ ਤਾਂ ਹੋ ਗਏ 15-16 ਸਾਲ।
ਇਹ ਹਾਲਾਤ ਸੀਗੇ?
ਇਹ ਬਸ ਚਲਦੇ ਰਹਿੰਦੇ ਜੀ, ਐਤਵਾਰ ਦਾ ਬੁਰਾ ਹਾਲ ਹੀ ਹੈ।
ਅੱਜ ਤਾਂ ਸੋਮਵਾਰ ਹੈ।
ਅੱਜ ਸੋਮਵਾਰ, ਸੋਮਵਾਰ ਹੀ ਜਾਮ ਬੜੇ ਲੱਗਦੇ, ਤੁਹਾਡੇ ਸਾਹਮਣੇ ਹੀ ਹੈ। ਜਾਮ ਤਾਂ ਲੱਗਦੇ ਹੀ ਨੇ, ਫਿਰ ਥੋੜਾ ਜਿਹਾ ਨਾ ਇਹ
ਸਾਲ ਪਹਿਲੇ ਦੀ ਗੱਲ ਕਰਾਂ, ਉੱਥੇ ਵਨ ਵੇ ਕੀਤਾ ਹੋਇਆ ਸੀਗਾ, ਅੱਗੇ ਵਨ ਵੇ ਸੀ, ਪਿੱਛੇ ਵਨ ਵੇ ਸੀਗਾ, ਉਦੋਂ ਜਾਮ ਨਹੀਂ ਲੱਗਦਾ ਸੀਗਾ।
ਉਦੋਂ ਠੀਕ ਉਦੋਂ ਨਹੀਂ ਸੀ ਲੱਗਦੇ ਨੇ, ਹੁਣ ਥੋੜਾ ਜ਼ਿਆਦਾ ਹੀ ਰਸ਼ ਪੈਣ ਲੱਗ ਪਿਆ।
ਤੇ ਵਨ ਵੇ ਕਿਉਂ ਹਟਾ ਦਿੱਤਾ ਗਿਆ? ਕਿਹਦੀ ਮਰਜ਼ੀ ਹਟਾਇਆ ਗਿਆ?
ਇਹ ਹੁਣ ਸਰਕਾਰ ਨੂੰ ਪਤਾ ਜੀ, ਇਹ ਹੁਣ ਅਸੀਂ ਕੀ ਕਰ ਸਕਦੇ।
ਫਿਰ ਤੁਸੀਂ ਦੁਕਾਨਾਂ ਕਿੱਦਾਂ ਕਰ ਲਓਗੇ, ਕਾਰੋਬਾਰ ਕਿੱਦਾਂ ਕਰ ਲਓਗੇ, ਬੱਚੇ ਕਿੱਦਾਂ ਪਾਲ ਲਓਗੇ?
ਫਿਰ ਹੁਣ ਤੁਹਾਡੇ ਸਾਹਮਣੇ ਹੀ ਹੈ, ਔਖਾ ਸੌਖਾ ਰੋ ਰੋ ਧੋ ਕੇ ਕੰਮ ਹੋ ਰਹੇ ਨੇ। ਕੰਮ ਜਿਹੜੇ ਹਾਲਾਤ ਕੰਮ ਵਾਲੇ ਉਹ ਹੈ ਨਹੀਂ ਸਹੀ। ਇਹ ਈ ਰਿਕਸ਼ਾ ਜਿਹੜਾ ਹੈ ਨਾ, ਜਦੋਂ ਚੱਲਿਆ ਉਦੋਂ ਦੇ ਬਾਜ਼ਾਰ ਬਹੁਤ ਹੀ ਮਤਲਬ ਟ੍ਰੈਫਿਕ ਜਾਮ ਹੋ ਰਿਹਾ। ਵੱਡੀਆਂ ਗੱਡੀਆਂ ਚਲੋ ਆਉਂਦੀਆਂ ਨਿਕਲ ਜਾਂਦੀਆਂ, ਫਿਰ ਕੋਈ ਆਈ ਕੋਈ ਨਹੀਂ। ਇਹ ਈ ਰਿਕਸ਼ਾ ਲਾਈਨ ਦੀ ਲਾਈਨ, ਲਾਈਨ ਦੀ ਲਾਈਨ ਚੱਲੀ ਜਾਂਦੀ ਹੈ।
ਭਾਈ, ਆਪਣਾ ਕਾਹਦਾ ਕੰਮ ਹੈ?
ਆਪਣੇ ਵੀ ਵੀਰੇ ਰੈਡੀਮੇਡ ਦਾ ਹੀ ਕੰਮ ਹੈਗਾ। ਬਸ ਅਸੀਂ ਵੀ ਇਹੀ ਚੀਜ਼ਾਂ ਦਾ ਕਿ ਵੀ ਆਪਾਂ ਤਾਂ ਇਹੀ ਇੱਕ ਦਰਖਾਸਤ ਕਰਦੇ ਕਿ ਈ ਰਿਕਸ਼ੇ, ਆਪਣੇ ਟੂ ਵੀਲਰ ਵਗੈਰਾ, ਇਹ ਚੀਜ਼ਾਂ ਥੋੜਾ ਜਿਹਾ ਨਾ ਘਟਵਾ ਦੇਣ। ਗੱਡੀਆਂ ਜਿੱਦਾਂ ਆਉਂਦੀਆਂ, ਹੁਣ ਕੱਲ ਵੀ ਇਦਾਂ ਹੀ ਹੋਇਆ, ਅਸੀਂ 4-4 ਘੰਟੇ ਜਾਮ ਕਢਾਉਂਦੇ ਰਹੇ।
ਭਾਈ, ਥਾਣੇ ਜਾਣ ਨੂੰ ਥਾਣਾ ਕੋਤਵਾਲੀ ਵਿੱਚ ਥਾਣਾ ਵੱਜਦਾ ਵਾ, ਲੇਕਿਨ ਥਾਣਾ ਕੋਤਵਾਲੀ ਜਾਣ ਨੂੰ ਵੀ ਇੰਨਾ ਸਮਾਂ ਲੱਗ ਜਾਂਦਾ, ਕੋਤਵਾਲੀ ਥਾਣਾ ਲੱਗ ਗਿਆ ਹੈ।
ਭਾਜੀ, ਅੱਧਾ ਅੱਧਾ ਘੰਟਾ ਲੱਗ ਜਾਂਦਾ ਜਾਣ ਨੂੰ। ਆ ਇੰਨੇ ਕੁ ਏਰੀਏ 'ਚ ਅੱਧਾ ਘੰਟਾ ਲੱਗਣਾ। ਤੁਸੀਂ ਆਹ ਹੁਣ ਦੇਖ ਲਓ, ਆ ਇੱਕ ਜਣੇ ਨੇ ਇੱਥੇ ਖੜਨਾ ਤੇ 50 ਬੰਦੇ ਪਿੱਛੇ ਜਾਮ, ਤੇ ਹੁਣ ਬੰਦਾ ਕਿੱਥੋਂ ਕਢਾਈਏ? 4-4 ਘੰਟੇ ਤਾਂ ਅਸੀਂ ਜਾਮ ਕਢਾਉਂਦੇ ਰਹਿ ਗਏ। ਅਸੀਂ ਕੰਮ ਕਰੀਏ, ਜਾਮ ਕਢਾਈਏ?
ਅੱਛਾ, ਕੋਈ ਵਾਰਦਾਤ ਹੋ ਜੇ, ਉਹਨੇ ਕੋਤਵਾਲੀ ਥਾਣੇ ਜਾਣਾ ਵਾ, ਅੱਧਾ ਘੰਟਾ ਲੱਗ ਗਿਆ।
ਵਾਰਦਾਤਾਂ ਭਾਜੀ
ਵਾਰਦਾਤਾਂ ਭਾਜੀ, ਜੇਬਾਂ ਕੱਟੀਆਂ ਜਾਂਦੀਆਂ ਲੋਕਾਂ ਦੀਆਂ।
ਘੱਟੋ ਘੱਟ 30 ਬੰਦਿਆਂ ਦੀ ਚੋਰੀ ਹੋਈ ਹੈ ਕੱਲ, ਜਿਹਨਾਂ ਦਾ ਮੋਬਾਈਲ ਕੱਢੇ ਗਏ ਆ, ਪੈਸੇ ਕੱਢੇ ਗਏ ਆ। ਇੰਨਾ ਜ਼ਿਆਦਾ ਘੱਟੋ ਘੱਟ 30 ਕੰਪਲੇਂਟਾਂ ਗਈਆਂ ਹੋਣਗੀਆਂ ਘੱਟੋ ਘੱਟ ਥਾਣੇ ਦੇ ਵਿੱਚ, ਘੱਟੋ ਘੱਟ 30 ਕੰਪਲੇਂਟਾਂ।
ਬਣਿਆ ਕੀ ਫਿਰ ਹੁਣ?
ਕੁਛ ਵੀ ਨਹੀਂ। ਕੀ ਬੰਨਾ ਭਾਜੀ ਹੁੰਦਾ, ਕੰਪਲੇਂਟ ਲਗਾ ਕੇ ਬਸ ਸ਼ਾਂਤੀ। ਅਸੀਂ ਚੋਰ ਫੜ ਫੜ ਕੇ ਅੰਬ ਗਏ ਆਂ, ਰੋਜ਼ ਚੋਰ ਫੜੀ ਤੇ ਰੋਜ਼ ਸਾਰਾ ਕੁਛ ਆ, ਤਾਂ ਵੀ ਕੋਈ ਸੁਣਵਾਈ ਨਹੀਂ ਆ।
ਮਤਲਬ ਇਹ ਹੁਣ ਹਾਲਾਤ ਉਹ ਪੰਜਾਬ ਦੇ ਚੌੜੇ ਬਾਜ਼ਾਰ ਦੇ ਰਹੇ ਨਹੀਂ ਉਹ ਹਾਲਾਤ।
ਕੋਈ ਹਾਲਾਤ ਨਹੀਂ ਹੈਗੇ ਜੀ।
ਹੈਂ?
ਕਿਰਾਏਦਾਰ ਬਸ ਕਿਰਾਏ ਦੇਣ ਜੋਗ ਰਹਿ ਗਏ ਆ ਜੀ, ਕੋਈ ਕਮਾਈ ਦੇਣ ਯੋਗ ਨਹੀਂ ਰਹਿ ਗਏ। ਗਰਮੀਆਂ ਦੇ ਮੰਦੇ ਲਾਓ, ਸੀਜ਼ਨ ਲਾਓ, ਕੁਛ ਨਾ ਕਰੋ, ਸੀਜ਼ਨ ਦਾ ਟਾਈਮ ਆ, ਜਾਮ ਲੱਗ ਜਾਂਦਾ। ਬਸ ਅਸੀਂ ਕਿਰਾਏ ਦੇਣ ਯੋਗ ਰਹਿ ਗਏ ਆ, ਨਾ ਸਾਡੇ ਪੱਲੇ ਕੁਛ ਪੈਂਦਾ ਪਿਆ, ਨਾ ਪੈਣਾ ਹੀ ਅੱਗੋਂ ਵੀ।
ਹੁਣ ਤਾਂ ਸੀਜ਼ਨ ਹੀ ਏਦਾਂ ਦੇ ਆ ਗਏ ਕਿ ਬਸ ਬੈਠੋ, ਬਾਹਰ ਆਓ, 4-4 ਘੰਟੇ ਜਾਮਾਂ ਕਢਾਈਓ, ਲੋਕਾਂ ਨਾਲ ਲੜੀਓ ਬਹਿ ਕੇ।
ਅਸੀਂ
ਕਿਸੇ ਨੂੰ ਸੁਧਾਰੋ, ਗੱਡੀ ਵਾਲੇ ਨੂੰ ਸੁਧਾਰ ਲਓ, ਗੱਡੀ ਵਾਲੇ ਆਪ ਨਹੀਂ ਹਟਦੇ।
ਸਭ ਤੋਂ ਵੱਧ।
ਹੁਣ 5 ਮਿੰਟ ਆਣੇ ਆ, ਦੇਖ ਲਿਓ, 5 ਮਿੰਟ ਬਾਅਦ ਫਿਰ ਜਾਮ ਲੱਗ ਜਾਣਾ। ਹੁਣ ਕੀ
ਉਹ ਤਾਂ ਦੇਖ ਕੇ ਉਹ ਤਾਂ ਆਹ ਦੇਖਣਗੇ ਕਿ ਮੀਡੀਆ ਖੜਾ ਇਸ ਸਮੇਂ ਆਉਣਾ ਨਹੀਂਗਾ, ਫੁਰਤੀ ਦਿਖਾਈ ਜਾਊਗੀ, ਬਾਅਦ ਚ ਫਿਰ ਉਸ ਤੋਂ ਬਾਅਦ ਜਾਮ ਲੱਗ ਜਾਣਾ ਸਾਡੇ ਜਾਣ ਤੋਂ ਬਾਅਦ।
ਗੱਲ ਤਾਂ ਇਹੀ ਹੈ ਨਾ, ਮੇਨ ਤਾਂ ਵੀਰੇ ਗੱਲ ਤਾਂ ਇਹੀ ਹੈ।
ਮੇਨ ਕਪੂਰ ਸਾਹਿਬ, ਸਾਡੀ ਰਿਕੁਐਸਟ ਇਹੀ ਹੈ, ਪਹਿਲਾਂ ਵਾਂਗੂ 1 ਵੇ ਕਰ ਦਿੱਤਾ ਜਾਵੇ, ਗੱਡੀਆਂ ਤੇ ਈ ਰਿਕਸ਼ੇ ਬੰਦ ਕੀਤੇ ਕਰ ਜਾਣ, ਆ ਦੋਨੇ ਚੀਜ਼ਾਂ ਬੰਦ ਕਰ ਦਿੱਤੀਆਂ ਜਾਣ। ਬਾਜ਼ਾਰ 'ਚ ਜਿਹੜੀ ਐਂਟਰੀ ਹੈ, ਸਿਰਫ ਜਿਹੜਾ ਨਾਰਮਲ ਰਿਕਸ਼ਾ ਉਹਦੀ ਐਂਟਰੀ ਹੋਵੇ ਤੇ ਟੂ ਵੀਲਰ ਦੀ ਐਂਟਰੀ ਹੋਵੇ, ਬਾਕੀ ਬੰਦ ਕਰ ਦਿੱਤਾ ਜਾਵੇ ਚਾਰੇ ਪਾਸੋਂ, ਤਾਂ ਜੋ ਬਾਜ਼ਾਰਾਂ 'ਚ ਅਸੀਂ ਕਾਰੋਬਾਰ ਕਰਨ ਜੋਗੇ ਹੋਈਏ। ਕੱਲ ਨੂੰ ਪ੍ਰਸ਼ਾਸਨ ਨੂੰ ਕੀ ਹੁੰਦਾ, ਜੇ ਅਸੀਂ ਕੱਲ ਨੂੰ ਕੋਈ ਗੱਲ ਪ੍ਰਸ਼ਾਸਨ ਦੇ ਸਾਹਮਣੇ ਕਰਦੇ ਹਾਂ, ਉਹ ਸਭ ਤੋਂ ਪਹਿਲਾਂ ਗੱਲ ਘੁੰਮ ਫਿਰ ਕੇ ਆ ਜਾਂਦੀ, ਦੁਕਾਨਾਂ ਵਾਲਿਆਂ ਨੇ ਜੀ ਆਪਣਾ ਸਮਾਨ ਲਾਇਆ, ਕੱਲ ਨੂੰ ਇਹਨਾਂ ਦਾ ਕਾਰੋਬਾਰ ਕਿੱਦਾਂ ਚੱਲੇਗਾ? ਅਸੀਂ ਅੱਜ 2015 'ਚ ਜਦੋਂ ਕਿ ਪਿੱਛੇ ਜੇ ਕਾਰਪੋਰੇਸ਼ਨ ਵੱਲੋਂ ਹਾਈ ਕੋਰਟ ਦੇ ਆਰਡਰ ਸੀਗੇ, ਬਾਜ਼ਾਰਾਂ ਦੇ ਕੰਮਕਾਰ ਖਤਮ ਹੋ ਗਏ ਸੀ, ਪਹਿਲਾਂ ਵੀ ਕੰਮਕਾਰ ਖਤਮ ਹੋ ਗਏ। ਅਸੀਂ ਕਹਿੰਦੇ ਜਿਹੜੀ ਰੌਣਕ ਬਚੀ ਬਾਜ਼ਾਰਾਂ 'ਚ, ਉਹ ਮੁੜ ਕੇ ਬਚੀ ਰਵੇ। ਇਹਨੂੰ ਈ ਰਿਕਸ਼ੇ ਨੂੰ ਤੇ ਆ ਜਿਹੜੀ ਆ ਗੱਡੀਆਂ ਨੇ, ਇਹਨਾਂ ਨੂੰ ਵਨ ਵੇ ਕਰਕੇ ਨੱਥ ਪਾਈ ਜਾਵੇ, ਤਾਂ ਜੋ ਸਾਡੇ ਬਾਜ਼ਾਰ ਮੁੜ ਕੇ ਕੰਮਕਾਰ ਕਰਨ ਜੋਗੇ ਰਹਿਣ।
ਕੀ ਨਾਮ ਹੈ ਆਪਣਾ?
ਭਾਜੀ, ਮੇਰਾ ਨਾਮ ਵਰੁਣ ਹੈ।
ਕਿੰਨਾ ਕੰਮ ਕਰ ਲਿਆ ਸਵੇਰ ਦਾ?
ਭਾਜੀ, ਬੋਣੀ ਵੀ ਨਹੀਂ ਕੀਤੀ ਹੋਣੀ ਅਜੇ ਤੱਕ।
ਭਾਈ, ਮੰਮੀ ਨੂੰ ਲੈ ਕੇ ਚੱਲੇ ਸੀਗੇ।
ਮੈਂ ਉਹੀ ਕਹਿ ਰਿਹਾ, ਜਿਸ ਹਿਸਾਬ ਨਾਲ ਹਾਲਾਤ ਨੇ, ਸਿਰਫ ਇੱਕ ਈ ਰਿਕਸ਼ਾ ਬੰਦ ਹੋ ਜਾਵੇ ਭਾਜੀ, ਇਹ ਲੜਾਈ ਦਾ ਘਰ ਹੈ। ਜਦੋਂ ਉਹਨਾਂ ਨੂੰ ਕਹੋ ਕਿ ਉਰੇ ਪਰੇ ਕਰ ਲਓ, ਪਿੱਛੇ ਕਰ ਲਓ, ਇਹ ਸਾਡੇ ਨਾਲ ਲੜਨ ਨੂੰ ਪੈਂਦੇ ਆ। ਅਸੀਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਬੰਦ ਕਰਾ ਦਿਓ, ਬਾਜ਼ਾਰ ਦੇ ਵਿੱਚ 1 ਵੇ ਕਰਾ ਦਿਓ, ਹੋਰ ਸਾਨੂੰ ਕੋਈ ਚੱਕਰ ਨਹੀਂ ਹੈਗਾ ਈ ਰਿਕਸ਼ਾ ਦਾ।
ਬਿਲਕੁਲ, ਇਹ ਇੱਕ ਦੱਸੀ ਜਾ ਰਿਹਾ ਚੌੜਾ ਬਾਜ਼ਾਰ ਹੈ, ਚੌੜਾ ਬਾਜ਼ਾਰ ਬੜਾ ਖੂਬਸੂਰਤ ਬਾਜ਼ਾਰ ਹੈ, ਲੇਕਿਨ ਇੱਥੇ ਜੋ ਚੌੜਾ ਬਾਜ਼ਾਰ ਦੇ ਵਿੱਚ ਜਾਮ ਲੱਗਦਾ ਨਾ, ਜੋ ਜਾਮ ਦੀ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਤੇ ਇਹ ਲਓਗੇ ਤੁਸੀਂ ਰੱਬ ਦਾ ਨਾਮ ਕਿ ਇੱਥੋਂ ਨਿਕਲਣਾ ਨਹੀਂ, ਮੈਂ ਮੁੜ ਕੇ ਵਾਪਸੀ ਚਲਾ ਜਾਵਾਂ। ਅਗਰ ਤੁਸੀਂ ਯੂ ਟਰਨ ਵੀ ਲਓਗੇ, ਅੱਗੇ ਵੀ ਤੁਹਾਨੂੰ ਜਾਮ ਹੀ ਮਿਲੇਗਾ। ਤੁਸੀਂ ਵਿੱਚ ਫਸ ਕੇ ਇਹ ਸੋਚੋਗੇ ਮੈਂ ਫਸਿਆ ਤਾਂ ਫਸਿਆ ਕਿੱਥੇ ਆ ਕੇ, ਕਿਹੜੇ ਕਸੂਤੇ ਬਾਜ਼ਾਰ 'ਚ ਫਸਿਆ ਜਿਹਦਾ ਨਾਮ ਚੌੜਾ ਬਾਜ਼ਾਰ ਸੀਗਾ। ਲੇਕਿਨ ਸਾਲ ਪਹਿਲੇ ਦੀ ਗੱਲ ਕੀਤੀ ਜਾਵੇ, ਸਾਲ ਪਹਿਲਾਂ ਇੱਥੇ 1 ਵੇ ਸੀਗਾ, ਉਸ ਤੋਂ ਬਾਅਦ 1 ਵੇ ਹਟਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਸ ਬਾਜ਼ਾਰ ਦੇ ਵਿੱਚ ਇੰਨਾ ਕਿ ਜਾਮ ਲੱਗਣ ਲੱਗ ਗਿਆ ਤੇ ਦੁਕਾਨਦਾਰ ਵੀ ਪਰੇਸ਼ਾਨ ਹੋ ਕੇ ਅੱਜ ਮੀਡੀਆ ਅੱਗੇ ਆਏ ਨੇ। Ludhiana ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live। ਦੁਕਾਨਦਾਰਾਂ ਦਾ ਕਹਿਣਾ ਤੇ ਇੱਥੇ ਵੱਡੀਆਂ ਵਹੀਕਲ ਜਿਹੜੇ ਨੇ, ਈ ਰਿਕਸ਼ਾ ਤੇ ਕਾਰਾਂ ਜਿਹੜੀਆਂ ਇੱਥੇ ਭਰਮਾਰ ਆਉਂਦੀਆਂ। ਹੱਲ ਕੀਤਾ ਜਾਊਗਾ ਸਰ ਇਹਨਾਂ ਦਾ ਕੋਈ?
ਓਕੇ ਜੀ। ਬਿਲਕੁਲ ਕੀਤਾ ਜਾਊਗਾ ਜੀ, ਕਿਉਂ ਨਹੀਂ ਕੀਤਾ ਜਾਊਗਾ, ਬਿਲਕੁਲ ਕੀਤਾ ਜਾਊਗਾ।
ਲੇਕਿਨ ਸਰ, ਜੋ ਤੁਹਾਨੂੰ ਵਿਜ਼ੂਅਲ ਅਸੀਂ ਚਲਾਵਾਂਗੇ, ਦੇਖਣਾ ਸਰ, ਜੋ ਹਾਲਾਤ ਨੇ ਇਸ ਸਮੇਂ ਬਾਜ਼ਾਰ ਦੇ, ਪੈਦਲ ਆਉਣਾ ਹੀ ਬੜਾ ਮੁਸ਼ਕਿਲ ਹੈ, ਚੌਂਕੀ ਜਾਣਾ ਤੱਕ, ਥਾਣੇ ਜਾਣਾ ਤੱਕ ਮੁਸ਼ਕਿਲ ਹੋਇਆ ਪਿਆ।
ਨਹੀਂ, ਉਹ ਆਪਾਂ ਸਾਰੇ ਦੁਕਾਨਦਾਰਾਂ ਨਾਲ ਪਹਿਲਾਂ ਤਾਂ ਟਾਈ ਅਪ ਕਰੀਏ ਕਿ ਜਿਹੜੇ ਇਹਨਾਂ ਨੇ ਰੋਡ 'ਤੇ ਐਕਸਟਰਾ ਵਾਧੇ ਵਧਾਏ ਹੋਏ ਨੇ ਦੁਕਾਨਾਂ ਦੇ, ਜਿਹੜੇ ਫਿਰ ਇਹ ਵੀ ਆਪਣਾ ਸਾਰਿਆਂ ਨੂੰ ਰਲ ਮਿਲ ਕੇ ਚੱਲਣਾ ਪੈਣਾ ਟ੍ਰੈਫਿਕ ਲਈ।
ਜੀ ਬਿਲਕੁਲ। ਜੀ।
ਇੱਕ ਕੋਈ ਪਰਟੀਕੂਲਰ ਬੰਦੇ ਦੀ ਰਿਸਪੋਂਸੀਬਿਲਟੀ ਇੱਕ ਜਣੇ ਦੀ ਨਹੀਂ, ਟ੍ਰੈਫਿਕ ਇੱਕ ਬੜੀ ਮਲਟੀਫੇਸਟਡ ਇਸ਼ੂ ਹੈ ਜਿਹਨੂੰ ਆਪਾਂ ਸੋਲਵ ਕਰਨਾ ਤੇ ਪਬਲਿਕ ਦੇ ਸਹਿਯੋਗ ਨਾਲ ਕਰਾਂਗੇ।
ਜੀ ਬਿਲਕੁਲ। ਨਹੀਂ, ਬਿਲਕੁਲ। ਬਿਲਕੁਲ।
ਇਹਨਾਂ ਦੀ ਦੁਕਾਨਾਂ ਨੂੰ ਪਿੱਛੇ ਕਰਕੇ, ਮਤਲਬ ਜੋ ਇਹਨਾਂ ਦਾ ਐਕਚੁਅਲ ਹੈਗਾ ਉੱਥੇ ਕਰ ਲੈਣ ਤੇ ਇਹਨਾਂ ਨੂੰ ਨਾਲ ਲੈ ਕੇ, ਤੇ ਉਸ ਤੋਂ ਬਾਅਦ ਆਪਾਂ ਟ੍ਰੈਫਿਕ ਜੋ ਹੈ, ਚਲੋ ਆਪਾਂ ਕਿਸੇ ਵਹੀਕਲ ਨੂੰ ਕਿੱਥੋਂ ਨੋ ਐਂਟਰੀ ਕਰਨਾ, ਕਿੱਥੋਂ ਉਹ ਪਲੈਨਿੰਗ ਇਹਨਾਂ ਨੂੰ ਨਾਲ ਲੈ ਕੇ ਬਿਲਕੁਲ ਆਪਾਂ ਦੁਬਾਰਾ ਰੀਵਿਜ਼ਿਟ ਕਰ ਲੈਂਦੇ ਜੀ।
ਜੀ। ਜੀ। ਜੀ।
ਪਹਿਲਾਂ ਵੀ ਕੀਤੀ ਗਈ ਹੈ, ਬਟ ਚਲੋ ਤੁਸੀਂ ਧਿਆਨ ਚ ਲਿਆ ਰਹੇ ਹੋ ਵੀ ਸਮੱਸਿਆ ਆ ਰਹੀ ਹੈ, ਆਪਾਂ ਦੁਬਾਰਾ ਪਲੈਨਿੰਗ ਕਰ ਲੈਂਦੇ ਇੱਕ ਵਾਰੀ।
ਜੀ।